10 ਦਿਨਾਂ ਦੇ ਵਿੱਚ 1000 ਸਬਸਕ੍ਰਾਈਬਰ। ਹੁਣ ਆਪਾਂ ਸਾਰਿਆਂ ਨੂੰ ਸਰਪ੍ਰਾਈਜ਼ ਦੇਣ ਚੱਲੇ ਆ, ਲਾਈਵ ਰਿਐਕਸ਼ਨ ਰਿਕਾਰਡ ਕਰਾਂਗੇ।
ਓਹੋ,
ਕੇਕ ਲੈ ਕੇ ਆਏ ਆ, ਇਹ ਕਹਿੰਦੇ ਪ੍ਰੈਂਕ ਕਰ ਰਹੇ ਆ। ਕੀ ਹੋ ਸਕਦਾ ਵੈਸੇ ਸਰਪ੍ਰਾਈਜ਼? ਤੈਨੂੰ ਕੀ ਲੱਗਦਾ?
ਮੈਨੂੰ ਨਹੀਂ ਪਤਾ ਭਰਾਵਾ ਕੀ ਹੋ ਸਕਦਾ।
ਇੱਕ ਵਾਰੀ ਗੈਸ ਮਾਰ, ਗੈਸ।
ਮੈਨੂੰ
ਇਹ
ਸਾਡੇ ਵਿੱਚ ਮੈਂ ਸੱਚੀ ਸ਼ਗਨ ਲੱਗਿਆ, ਸ਼ਗਨ ਸ਼ਗਨ ਪੈ ਗਿਆ।
ਅੱਜ ਮੰਗਣੀ ਹੋ ਗਈ ਅੱਜ।
ਸ਼ਗਨ ਮੈਂ ਗਿਆ।
ਕੀ ਇੱਧਰ ਆ।
ਓਏ, ਉਲਟਾ ਹੋ ਗਿਆ। ਉਹ ਬੰਨ ਸਿੱਧਾ ਫੜੋ।
ਹੁਣ ਕਿਹਦੇ ਹੋ ਗਏ?
ਉਹ ਬੰਨ ਸਿੱਧਾ, ਬੰਨ ਸਿੱਧਾ ਨਹੀਂ।
ਨਹੀਂ ਨਹੀਂ, ਓਏ
ਓਏ ਇਹਦੇ ਹੋ ਗਏ।
ਓਏ, ਆ ਕੀ ਹੋ ਗਿਆ? 1K subscriber.
ਉਹ ਸਦਮੇ 'ਚ ਚਲੇ ਗਏ।
ਉਹ ਕਹਿੰਦੇ ਆ ਗਏ ਪੰਜਾਬੀ ਮੁੰਡੇ, ਛਾ ਗਏ ਪੰਜਾਬੀ ਮੁੰਡੇ। ਉਹ ਕਹਿੰਦੇ ਅੱਜ ਟੂਡੇ ਟੂਡੇ ਉਹ 1K ਕਰਾ ਕੇ ਪੰਜਾਬੀ।
ਅੱਛਾ ਜੀ, ਅੱਛਾ ਜੀ, ਆਏ। ਸੋ ਹਾਂਜੀ ਗਾਇਜ਼, ਅੱਜ ਹੈਗਾ ਬਹੁਤ ਸਪੈਸ਼ਲ ਦਿਨ ਹੈ।
ਸਪੈਸ਼ਲ ਦਿਨ ਬਾਈ ਕਿਉਂ, ਉਹ ਵੀ ਤਾਂ ਦੱਸ ਫਿਰ। ਆਪਣੀ ਇੱਕ ਹੋਰ ਜਿਹੜੀ ਤੂੰ ਕਹਿੰਦਾ ਸੀ, ਇੱਕ ਹੋਰ ਲੇਅਰ ਐਡ ਔਨ ਹੋਣ ਜਾ ਰਹੀ ਆ ਆਪਣੀ।
ਯੈਸ, ਐਂਡ ਆਪਣੇ ਅੱਜ 1000 ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਆ
ਹਾਂ, ਉਹ ਵੀ ਕੰਪਲੀਟ। ਹਾਂ, ਤੇ ਜਿਹੜਾ ਕਿ ਅਸੀਂ ਹਜੇ ਤੱਕ ਕਿਸੇ ਨੂੰ ਦੱਸਿਆ ਨਹੀਂ ਸੀਗਾ, ਐਂਡ ਇਹਦੀ ਅਨਾਉਂਸਮੈਂਟ ਆਪਾਂ ਕਰ ਰਹੇ ਹਾਂ ਕਿ ਆਪਣੇ 1000 ਸਬਸਕ੍ਰਾਈਬਰ, 1K subscriber completed.
10 ਦਿਨਾਂ ਦੇ ਵਿੱਚ। ਐਂਡ
ਤੇ ਆਪਾਂ ਇੱਥੋਂ ਦੀ ਹੁਣ ਕੀ ਕਰਾਂਗੇ, ਇਹ ਰਿਵੀਲ ਕਰਨਾ ਕਿ ਆਪਾਂ ਸਿੱਧਾ ਕਰਕੇ ਦਿਖਾਵਾਂਗੇ?
ਬਸ ਇੱਥੋਂ ਹੁਣ ਨਹੀਂ, ਹੁਣ ਆਪਾਂ ਜਿਹੜੇ ਮੇਨ ਜਿਹੜੇ ਹੈਗੇ ਆਪਣੇ ਦੋਸਤ, ਚਾਰ ਪੰਜ ਦੋਸਤ ਤੇ ਜਿਹੜੇ ਬਹੁਤ ਹੀ ਮਤਲਬ ਆਪਣੇ ਲੱਗੇ ਹੋਏ ਆ, ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਵਾ, ਕਿਉਂਕਿ ਉਹਨਾਂ ਨੂੰ ਵੀ ਨਹੀਂ ਪਤਾ, ਇਹ ਸਿਮਰ ਨੂੰ ਵੀ ਨਹੀਂ ਵੈਸੇ ਪਤਾ ਸੀ, ਇਹਨੂੰ ਵੀ 3-4 ਦਿਨ ਪਹਿਲਾਂ ਪਤਾ ਲੱਗ ਗਿਆ।
ਹਾਂ ਹਾਂ, ਬਿਲਕੁਲ। ਇਹਨੇ ਮੈਨੂੰ ਬਿਲਕੁਲ।
ਐਂਡ ਹੁਣ ਇਹ ਜਾ ਰਿਹਾ ਅੰਮ੍ਰਿਤਸਰ। ਇਹ ਤਾਂ ਅੱਗੇ ਵਲੋਗ 'ਚ ਨਹੀਂ ਹੋਊਗਾ, ਬਟ ਉਹਨਾਂ ਦਾ ਰਿਐਕਸ਼ਨ ਜ਼ਰੂਰ ਰਿਕਾਰਡ ਕਰਾਂਗੇ ਉਹਨਾਂ ਨੂੰ ਲਾਈਵ ਦਿਖਾ ਕੇ।
ਹਾਂ, ਬਿਲਕੁਲ।
ਕਿਉਂ ਬਈ, ਕੁਝ ਕਹਿਣਾ ਚਾਹੇਗਾ ਚੈਨਲ ਦੇ ਬਾਰੇ?
ਨਾ ਕਹਿਣਾ ਕਹਿਣਾ ਬਸ ਇਹੀ, ਬਸ ਕਹਿਣਾ ਇਹੀ ਚਾਹੂੰਗਾ ਕਿ 2025 ਆਉਣ ਵਾਲਾ ਸਾਡਾ ਹੀ ਆ ਉਹ।
ਕੀ ਆਊਗਾ ਇਸ ਚੈਨਲ ਦੇ ਉੱਤੇ? ਆਏ ਹਾਏ। ਮੈਂ ਜਿਵੇਂ ਸਿਮਰ ਨੇ ਕਿਹਾ, ਬਾਕੀ ਚੈਨਲ ਤੁਸੀਂ ਬਹੁਤ ਪਿਆਰ ਦਿੱਤਾ ਹੈ ਨਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਐਂਡ ਬਾਕੀ ਦਿਖਾਉਂਦੇ ਆ ਅੱਗੇ ਪੂਰਾ ਵਲੋਗ। ਚੱਲ ਮੈਂ ਲੈ ਕੇ ਆਇਆ ਗਿਆ, ਮੈਂ ਤੁਹਾਡੀ ਵੀਡੀਓ ਨਹੀਂ ਲਊਂਗਾ। ਆ ਵੀਰੇ ਨੂੰ ਪਤਾ ਲੱਗ ਗਿਆ ਸੀ।
ਜਦੋਂ ਦੀ ਪਹਿਲੀ ਰਿਐਕਸ਼ਨ ਵੀਡੀਓ ਪਾਈ ਸੀ ਨਾ, ਮੈਨੂੰ ਉਦੋਂ ਪਤਾ ਲੱਗ ਗਿਆ ਸੀ ਤੁਹਾਡੀ ਰਿਐਕਸ਼ਨ ਵੀਡੀਓ ਆ ਗਈ ਹੈ ਪਹਿਲੀ।
ਹਾਂ, ਕਿੱਦਾਂ?
ਬਸ ਲੱਗ ਗਿਆ ਪਤਾ।
ਵਾਹ ਯਾਰ, ਫਿਰ ਸਿਰਫ ਵੀਰੇ ਨੂੰ ਹੀ ਪਤਾ ਸੀ। ਚਲ ਮੈਂ ਲੈ ਕੇ ਆਇਆ, ਠੀਕ ਆ। ਇਹ ਪੈਕਿੰਗ ਕਰ ਰਿਹਾ ਅੰਮ੍ਰਿਤਸਰ ਜਾਣ ਦੀ। ਗਾਇਸ, ਕੀ ਹਾਲ ਚਾਲ? ਆਪਾਂ ਸਿਮਰ ਬਾਈ ਨੂੰ ਛੱਡ ਆਏ ਸੀ ਅੰਮ੍ਰਿਤਸਰ, ਉਹ ਟ੍ਰੇਨ ਤੇ ਬੈਠਾ ਹੋਣਾ। ਐਂਡ ਆਪਣਾ ਆਇਆ ਦਲਜੀਤ ਬਾਈ, ਐਂਡ ਇਹਨੂੰ ਵੀ ਪਤਾ ਲੱਗ ਗਿਆ ਸੀ ਪੰਜਾਬੀ।
ਬਹੁਤ ਪਹਿਲੇ
ਬਹੁਤ ਪਹਿਲੇ ਨਹੀਂ, ਹਫਤਾ ਹੀ ਹੋਇਆ ਵਾ। ਇਹਨੇ
ਤੇ ਹਫਤੇ 'ਚ ਹੀ ਹੋਇਆ ਕੰਮ।
10 ਦਿਨਾਂ ਦੇ ਵਿੱਚ 1000 ਸਬਸਕ੍ਰਾਈਬਰ। ਹੁਣ ਆਪਾਂ ਸਾਰਿਆਂ ਨੂੰ ਸਰਪ੍ਰਾਈਜ਼ ਦੇਣ ਚੱਲੇ ਆ, ਲਾਈਵ ਰਿਐਕਸ਼ਨ ਰਿਕਾਰਡ ਕਰਾਂਗੇ।
ਓਹੋ,
ਕਿਉਂ ਬਾਬੇ?
ਬਿਲਕੁਲ ਬਿਲਕੁਲ
ਹੁਣ ਪਹਿਲਾਂ ਇੱਥੋਂ ਕੇਕ ਫੜ ਲਈ ਆਪਾਂ, ਹੈਨਾ, ਕੇਕ ਫੜ ਲਈਏ, ਫਿਰ ਅਮਨ ਬਾਈ, ਪਵਨ ਤੇ ਸੁਰਿੰਦਰ ਬਾਈ ਦਾ ਲਾਈਵ ਰਿਐਕਸ਼ਨ ਰਿਕਾਰਡ ਕਰਦੇ ਆ ਤੇ ਕੇਕ ਕਟਿੰਗ, ਠੀਕ ਹੈ।
ਬਿਲਕੁਲ। ਫਿਰ ਉਹਨਾਂ ਨੂੰ ਫੜ ਲੈਣਾ। ਬਹੁਤ ਤਗੜੀ ਅਚੀਵਮੈਂਟ ਕੀਤੀ ਹੈ ਬਾਈ ਨੇ।
ਬਾਈ, ਮੇਰੀ ਕੋਈ ਅਚੀਵਮੈਂਟ ਨਹੀਂ ਹੈਗੀ, ਸਾਰਿਆਂ ਨੇ।
ਤਾਂ ਮੈਂ ਬਹੁਤ ਤਗੜੀ ਅਚੀਵਮੈਂਟ ਕੀਤੀ ਹੈ। ਚਲੋ ਮਿਲਦੇ ਆ ਬਾਕੀ ਅੱਗੇ ਵਾਲੇ ਵਲੌਗ 'ਚ।
ਚਲੋ ਓਕੇ, ਦਿਖਾਉਂਦੇ ਆ।
ਦੇਖਦੇ ਰਹੋ ਸਾਰੇ, like, subscribe, share and comment.
ਵੀ ਇਨਵੀਟੇਸ਼ਨ ਦਿੱਤਾ ਕਿ ਅਮਨ ਬਾਈ ਵੱਲ ਆਵੇ।
ਪਹਿਲਾਂ ਕਰਨਾ ਦੱਸ ਕੀ ਹੈ।
ਲਾਈਵ ਵਲੋਗ ਕਰ ਰਹੇ ਆ।
ਨਹੀਂ, ਮੈਨੂੰ ਦੱਸ, ਮੈਂ ਫਿਰ ਅੱਜ ਨਹੀਂ ਆਣਾ, ਮੈਂ ਨਹੀਂ ਆਉਣਾ।
ਨਹੀਂ,
ਬਹੁਤ ਤਗੜਾ ਸਰਪ੍ਰਾਈਜ਼ ਆ ਤੇਰੇ ਲਈ।
ਸਰਪ੍ਰਾਈਜ਼ ਨਹੀਂ ਲੈਣਾ ਯਾਰ।
ਸਰਪ੍ਰਾਈਜ਼ ਨਹੀਂ ਹੈ, ਇੱਕ ਉਹ ਚੀਜ਼ ਦਿਖਾਣੀ ਹੈ।
ਕੀ ਲੈ ਕੇ ਆਏ ਆ ਦੱਸ ਲੈ ਲੈ ਕੇ ਕੀ ਆਏ?
ਆ ਤਾਂ ਸਹੀ ਤੂੰ ਵੇਲਾ ਫਿਰ ਆ ਜੀ ਫਿਰ, ਠੀਕ ਹੈ, ਆ ਜਾ ਉਤ ਤੱਕ ਚੱਲੀ ਆਪਾਂ। ਤੂੰ ਤਾਂ ਆਪਣਾ ਪਤਾ ਹੀ ਹੁੰਦਾ।
ਇੱਕ ਮਿੰਟ ਦਿਖਾਈ, ਇੱਕ ਮਿੰਟ। ਹਾਂ ਹਾਂ,
ਸੋ ਗਾਇਸ,
ਆਈ ਦਾ ਸਟਿੱਕ
ਸੋ ਇੱਥੋਂ ਕੇਕ ਲੈ ਰਹੇ ਹਾਂ ਆਪਾਂ। ਲੈ ਲੈ ਲਿਆ ਕਿਉਂ ਗਾਇਸ? ਤੇ ਕੋਲਡ ਡਰਿੰਕ ਵਗੈਰਾ ਵੀ
ਸਿਸਟਮ ਦੇ
ਬਹੁਤ ਸੋਹਣਾ। Thank you ਜੀ। ਕਰਿਓ ਇੱਧਰ। ਸੋ ਲੈ ਲਿਆ ਗਾਇਸ ਕੇਕ ਆਪਾਂ। ਹੈਂ 1K
ਅੱਗੇ ਬਸੰਤ ਤੌਰ ਤੇ ਹੋਊਗਾ।
ਚਲਾ। ਸੋ ਹੁਣ ਜਾ ਰਹੇ ਹਾਂ ਆਪਾਂ ਅਮਨ ਬਾਈ ਵੱਲ। ਉਹ ਲੈ ਲਈ ਭਰਾਵਾ 1K ਵਾਲਾ। ਸੋ ਆਪਾਂ ਪਹੁੰਚੇ ਸੋਨੂ ਬਾਈ ਦੀ ਦੁਕਾਨ ਤੇ। ਹੈ ਲੈ ਜਾ
ਬੋਲੂ ਅਰੇ ਜਲਦੀ ਆਇਆ, ਬੰਦ ਕਰ ਦੇ।
ਆ ਜੀ, ਆ ਜੀ ਬ్రో। ਕੇਕ ਆ?
ਓਏ ਨਾ ਨਾ,
ਨਹੀਂ ਨਹੀਂ ਓਏ ਕੇਕ ਆ ਸੋਨ ਲੈ।
ਮੈਂ ਚੈੱਕ ਕਰਾ।
ਹੁਣ ਦੂਸਰੀ ਦੁਕਾਨ ਤੇ ਆਏ ਆ 1K balloon ਫਾਈਂਡ ਕਰਨ।
ਵੀਰੇ ਨੇ ਵੀ ਸਬਸਕ੍ਰਾਈਬ ਕਰ ਲਿਆ ਵਾ।
ਓ thank you ਵੀਰ ਜੀ।
ਲਾਈਕ 16 17 ਆਉਂਦੇ ਆ। ਇਹ ਕਿਉਂ?
ਓਏ ਹੌਲੀ ਹੌਲੀ ਵਧਦੇ ਆ ਨਾ। ਸੋ 1K subscriber ਵਾਲਾ ਆਪਾਂ ਲੈ ਲਿਆ ਬੈਲੂਨ। ਹੁੰਦੇ ਆ ਫੁਲਾਵਾਂਗੇ,
ਤੋ ਗਾਇਜ਼ ਆ 1K ਦਾ ਲੈ ਲਿਆ ਵਾ ਤੇ ਇਹਨੂੰ ਹਲੇ ਫੁਲਾਣਾ ਵੀ ਪੈਣਾ, ਜੋ ਕਿ ਵੀਰੇ ਹੀ ਫੁਲਾਣਗੇ। ਮੇਰੇ 'ਚ ਇੰਨੀ ਹਵਾ ਹੈ ਨਹੀਂ, ਵੀਰੇ 'ਚ ਬਹੁਤ ਹਵਾ ਵਾ।
ਫੁਲਾ ਦਾਂਗੇ ਵੇ, ਫੁਲਾ ਦਾਂਗੇ। ਪੂਰਾ ਜੋਸ਼ ਆ।
ਅੱਜ ਤਾਂ ਮਜ਼ਾ ਆ ਗਿਆ ਬਾਬੇ।
ਉਹ ਮਜ਼ਾ ਤਾਂ ਆ ਗਿਆ ਪਰ ਨੁਕਸਾਨ ਵੀ ਹੋ ਗਿਆ।
ਤੇ ਨੁਕਸਾਨ ਮੈਂ ਦੱਸਦਾ, ਵੀਰੇ ਦੇ ਘਰੋਂ ਫੋਨ ਚੋਰੀ ਹੋ ਗਿਆ ਉਹਨਾਂ ਦਾ। ਜੇ ਕਿਸੇ ਨੂੰ ਵੀ ਮਿਲੇ ਤਾਂ ਲੁਟਾ ਦੇ। ਇੱਦਾਂ ਦੀਆਂ ਚੀਜ਼ਾਂ ਘੱਟ ਕਰਿਆ ਕਰੋ ਵੀਰੇ। ਇਹ ਤੁਹਾਨੂੰ ਪਤਾ ਕਰਮਾ ਹੁੰਦਾ ਵਾ, ਕਰਮਾ ਜਿੱਦਾਂ ਆਪਾਂ ਕਰਦੇ ਆ ਨਾ ਉਦਾਂ ਹੀ ਮਿਲਦਾ।
ਕਰਮਾ ਹੀ ਸੀ।
ਤੁਸੀਂ ਕਿਸੇ ਦਾ ਫੋਨ ਚੱਕਿਆ ਹੋਣਾ ਮੈਨੂੰ ਲੱਗਦਾ। ਦੱਸ।
ਆਪਾਂ ਪਹੁੰਚ ਚੁੱਕੇ ਆ ਅਮਨ ਬਾਈ ਹੋਣਾ ਘਰੇ, ਪਵਨ ਬਾਈ ਹੋਣਾ ਘਰੇ, ਐਂਡ ਸਰਪ੍ਰਾਈਜ਼ ਦੇਣ ਕੇਕ ਲੈ ਲਿਆ, 1K subscriber ਵਾਲਾ ਵੀ ਲੈ ਲਿਆ ਵਾ,
ਓਕੇ ਮੰਮੀ, ਬਾਅਦ ਚੋਂ ਗੱਲ ਕਰਦਾ।
1K subscriber ਵਾਲਾ ਬੈਲੂਨ ਵੀ ਲੈ ਲਿਆ ਹੁਣ।
ਆ ਰਿਹਾ 1K 1K
ਬਟ ਥੋੜਾ ਜਿਹਾ ਹਜੇ ਕਿਉਰਿਓਸਿਟੀ ਪੈਦਾ ਕਰਾਂਗੇ। ਜਿੱਥੇ ਮੈਂ ਕਿਹਾ ਜਿੱਥੇ ਸਹੀ ਹੈ, ਮੈਂ ਕਿਹਾ ਜਿੱਥੇ ਇੰਨਾ ਟਾਈਮ ਰੁਕੇ ਆ, ਸੁਣ ਤਾਂ ਨਹੀਂ ਰਿਹਾ।
1K 1K। ਓਏ ਕੰਧਾਂ ਤੇ ਕੰਨ ਹੁੰਦੇ ਆ।
ਓਹੋ, ਜਿੱਥੇ ਇੰਨਾ ਟਾਈਮ ਰੁਕਿਆ, ਮੈਂ ਕਿਹਾ ਥੋੜਾ ਜਿਹਾ ਕਿਉਰਿਓਸਿਟੀ ਪਈ ਹੈ, ਗੈਸ ਕਰ।
ਆ ਜਾਓ, ਖਾ ਲਓ ਰੋਟੀ, ਆ ਜਾਓ।
ਨਹੀਂ ਨਹੀਂ, ਹੋ ਕਿੱਥੇ
ਉਹ ਮੈਂ ਤਾਂ ਰੋਟੀ ਖਾ ਰਿਹਾ ਅੱਜ।
ਅਮਨ ਬਾਈ ਆਪਣੀ ਰੋਟੀ ਖਾਂਦੇ ਹੋਏ ਕੇਕ ਲਿਆਂਦਾ ਤੇਰੇ ਲਈ, ਸਰਪ੍ਰਾਈਜ਼ ਤੈਨੂੰ ਕਿਹਾ ਸੀ ਨਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਕਿਹੜਾ ਸਰਪ੍ਰਾਈਜ਼ ਆ ਤੁਹਾਡਾ?
ਆ ਜਾ ਆ ਜਾ, ਉਧਰ ਆ ਜਾ, ਫਿਰ ਪੁੱਛਦੇ ਆ।
ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਬਸ ਆਂਟੀ ਖਾ ਕੇ ਆਏ ਸੀਗੇ।
ਇਹਨੂੰ ਸਰਪ੍ਰਾਈਜ਼ ਦੇਣ ਆਏ ਆ ਇੱਕ।
ਅੱਛਾ, ਕਾਹਦਾ ਅੱਜ ਕਿਹਦਾ ਜਨਮ ਦਿਨ ਆ?
ਜਨਮ ਦਿਨ ਕਿਸੇ ਦਾ ਨਹੀਂ ਹੈ। ਮੁੰਡਾ ਆਪਣਾ ਰੋਟੀ ਖਾ ਰਿਹਾ। ਹੁਣ ਇੱਧਰ ਸੱਦਿਆ ਪਵਨ ਦਾ ਵੀ ਘਰ, ਕਿਉਂਕਿ ਨਾਲ ਹੀ ਆ।
ਡਿਨਰ ਟਾਈਮ, ਦੋਨੇ ਪੱਕੇ ਦੋਸਤ, ਗੇਟ ਵੀ ਇੱਕ ਜਿਹਾ ਵਾ।
ਲੈ ਤੂੰ ਕਰੀ ਕਿ ਵੀਰੇ ਹੈਪੀ ਬਰਥਡੇ।
ਰੋਟੀ ਖਾ ਕੇਕ ਲੈ ਕੇ ਆਏ ਆ, ਇਹ ਕਹਿੰਦੇ ਪ੍ਰੈਂਕ ਕਰ ਰਹੇ ਆ, ਵਿਸ਼ਵਾਸ ਹੀ ਨਹੀਂ ਕਰ ਰਹੇ। ਕੀ ਕਹਿਣਾ ਚਾਹੇਗਾ?
ਮੂੰਹ ਦੇਖ ਕੇ ਪ੍ਰੈਂਕ ਕਰ ਦਿੰਦੇ।
ਹੈ
ਕੰਟੈਂਟ ਆ, ਕੰਟੈਂਟ।
ਕੰਟੈਂਟ ਨਹੀਂ ਹੈਗਾ ਬ్రో।
ਕੰਟੈਂਟ ਆ ਇਹ।
ਨਹੀਂ,
ਹੈਨਾ? ਕੋਲੋ ਇਹਦਾ ਬਣਾਓ ਯਾਰ,
ਰਿਸ਼ਤਾ ਪੱਕਾ ਹੋ ਗਿਆ ਬਾਬੇ ਉਹਦਾ।
ਜਿਹਦਾ ਬਰਥਡੇ ਆ ਉਹਦਾ ਬਣਾਓ।
ਉਹਦਾ ਰਿਸ਼ਤਾ ਪੱਕਾ ਹੋ ਗਿਆ ਵਾ।
ਉਹ ਸੱਚ ਉਹਦੇ ਵਾਸਤੇ ਆ ਨਾ।
ਨਹੀਂ ਨਹੀਂ, ਮਜ਼ਾਕ ਕਰਦਾ। ਆ ਰਿਹਾ, ਆ ਰਿਹਾ, ਆਇਆ। ਦੇਖ ਅਮਨ,
ਆਇਓ।
ਕਿਤਨੀ ਤਿਆਰ ਹੋਣਾ।
ਵੇ ਕੋਟ ਪੈਂਟ ਪਾ ਕੇ ਆਇਓ।
ਪੈਂਟ ਕੀ ਕਹ ਰਹੇ? ਸ਼ੇਰਵਾਨੀ ਨਾ ਪਾਇਆ ਹੋਵੇ।
ਉਹ ਵਿਆਹ ਹੀ ਹੋ ਜਾਏ ਵਧੀਆ।
ਹਾਏ, ਸੋ ਆ ਗਿਆ ਆਪਣਾ ਅਮਨ ਬਾਈ।
ਪੌਂ ਪੌਂ ਪੌਂ। 35 ਸਾਲ ਦੀ ਮਿਹਨਤ ਦਾ ਫਲ।
ਕਾਹਦਾ ਮਿਹਨਤ, ਕਾਹਦੀ ਮਿਹਨਤ, ਮੈਨੂੰ ਪਤਾ ਲੱਗੇ।
ਇੰਨੀ ਤੁਸੀਂ ਮਿਹਨਤ ਕੀਤੀ ਆ,
ਸਹੀ ਗੱਲ ਆ।
ਤੇ ਫੇਰ
ਅੱਜ ਤੁਹਾਨੂੰ ਪਤਾ ਲੱਗੂਗਾ ਤੁਹਾਡਾ ਲੈਵਲ।
ਲੈਵਲ ਮੇਰਾ ਅੱਗੇ ਨਹੀਂ ਹੈਗਾ, ਲੈਵਲ ਬਾਅਦ ਲੈਵਲ ਕਿੱਥੋਂ ਪਤਾ ਲੱਗਣਾ ਮੇਰਾ?
ਭੋਲੂ ਨੂੰ ਸੱਦ। ਹੁਣ ਕੀ ਹੋ ਸਕਦਾ ਵੈਸੇ ਸਰਪ੍ਰਾਈਜ਼, ਤੈਨੂੰ ਕੀ ਲੱਗਦਾ?
ਮੈਨੂੰ ਨਹੀਂ ਪਤਾ ਭਰਾਵਾ ਕੀ ਹੋ ਸਕਦਾ, ਮੈਨੂੰ ਨਹੀਂ ਕੁਝ ਪਤਾ ਭਰਾਵਾ, ਮੈਂ ਕੋਈ ਇਦਾਂ ਦਾ ਕੰਮ ਹੀ ਨਹੀਂ ਕੀਤਾ ਜਿਹੜਾ ਮੈਂ
ਇੱਕ ਵਾਰੀ ਗੈਸ ਮਾਰ, ਗੈਸ। ਫਿਰ
ਗੈਸ ਗੈਸ
ਜਿਹੜਾ ਮੈਨੂੰ ਨਹੀਂ ਪਤਾ ਭਰਾਵਾ।
ਗੈਸ ਇੱਕ ਵਾਰੀ
ਕੁਛ ਵੀ,
ਕੋਈ
ਕੁਛ ਵੀ।
ਕੁਛ ਵੀ ਕੰਟੈਂਟ।
ਮੈਂ ਕੀਤਾ ਹੀ ਨਹੀਂ, ਮੈਂ ਕੁਝ ਕੀਤਾ ਹੀ ਨਹੀਂ ਹਜੇ ਤੱਕ, ਮੈਨੂੰ ਕੀ ਪਤਾ।
ਅਮਨ, ਤੈਨੂੰ ਕੀ ਲੱਗਦਾ ਕੀ ਹੋ ਸਕਦਾ ਸਰਪ੍ਰਾਈਜ਼ ਹੈ ਸਾਰਾ?
ਮੈਨੂੰ ਲੱਗਦਾ ਬਾਦਸ਼ਾਹ ਦਾ ਵਿਆਹ ਪੱਕਾ ਹੋ ਗਿਆ।
ਚੱਲ ਤੇਰੇ ਮੂੰਹ ਕੀ ਸ਼ੱਕਰ, ਤੇਰੇ ਮੂੰਹ ਕੀ ਸ਼ੱਕਰ, ਹੋਰ ਦੱਸ।
ਉਹ ਤਾਂ ਥੋੜਾ ਮਿਰੇਕਲ ਹੀ ਆ ਉਹਦਾ।
ਕੁੜੀ ਮਿਲ ਗਈ।
ਆਹ ਦੇਖੋ ਕਿੰਨੀ ਕਾਲੀ ਪਈ ਆ, ਕੀ ਚੱਕਰ ਆ।
ਕਾਲੀ ਪਈ ਆ ਚੌਧਰੀ।
ਤੇਰੇ ਮੂੰਹ ਕੀ ਸ਼ੱਕਰ, ਹੋਰ ਮੈਂ ਤੈਨੂੰ ਕੀ ਕਹਾਂ
ਥੋੜਾ ਵੱਡਾ ਸੋਚ, ਵੱਡਾ ਸੋਚ, ਇਸ ਤੋਂ ਹੀ ਵੱਡਾ ਸੋਚ।
ਵੀਰੇ? ਜੇ ਮੈਂ ਵੱਡਾ ਸੋਚਣ ਲੱਗ ਫਿਰ ਕੁਝ ਹੋਰ ਨਾ ਹੋ ਜਾਏ।
ਕੀ ਇੱਕੋ ਤੇਰੀ ਹੈ, ਕੀ ਕਹੀ ਜਾਂਦਾ ਹੈ?
ਕੀ ਪਤਾ ਇਹਨੇ ਗੱਡੀ ਵੀ ਦਿੱਤੀ ਹੋਵੇ, ਬ੍ਰੈਂਡ ਨਿਊ ਲਗਜ਼ਰੀ ਗੱਡੀ ਦਿੱਤੀ ਹੋਵੇ ਗਿਫਟ, ਕੋਈ ਪਤਾ ਨਹੀਂ।
ਓਹੋ।
ਇਹ ਹੋ ਸਕਦਾ ਫਿਰ ਹੁਣ ਜੇ ਵੱਡਾ ਸੋਚਣਾ ਫਿਰ ਕੀ ਸੋਚੂਗਾ ਹੁਣ ਮੈਂ?
ਇਹ ਮੈਂ ਰੀਲ ਤੋਂ ਬਾਹਰ ਹੀ ਨਿਕਲ ਜਾਣਾ, ਮੈਂ ਵੱਡੀਆਂ ਗੱਲਾਂ ਕਰਨ ਲੱਗ ਗਿਆ ਯਾਰ।
ਮੈਨੂੰ ਵੀ ਨਿਕਲ, ਗਾਇਸ, ਮੈਨੂੰ ਵੀ ਨਿਕਲਣਾ ਹੀ ਪੈਣਾ, ਇਹਦੇ ਵਾਲੀ ਕੈਮਰਾ ਜਾਵੇ।
ਜੇ ਵੱਡੀ ਗੱਲ ਕਰਨੀ ਫਿਰ ਇਹੀ ਹੋ ਸਕਦੀ ਕੀ। ਹੁਣ ਜੇ ਨਹੀਂ ਨਹੀਂ, ਹੁਣ ਜੇ ਬੋਲਣਾ ਫਿਰ ਉੱਚੀ ਉੱਚੀ ਸੋਚ ਤੇ ਬੋਲੋ, ਫਿਰ
ਇਕੱਲੇ ਹੀ ਆ ਨਾ ਮੈਂ।
ਚੱਲ ਚੱਲ ਗਾਇਸ, ਕੋਈ ਨਹੀਂ, ਇਹ ਵੀ ਵਲੌਗ ਰਿਕਾਰਡ ਹੋ ਰਿਹਾ, ਇਹ ਵੀ ਚਲੋ ਇਹਦੀ ਆਪਾਂ ਕਦੀ ਨਾ ਕਦੀ ਵਿਸ਼ ਪੂਰੀ
ਲਗਜ਼ਰੀ ਗੱਡੀ ਗਿਫਟ ਦਿੱਤੀ ਹੋਊਗੀ।
ਤਥਾਸਤੂ ਤਥਾਸਤੂ।
ਕਰਾਂਗੇ। ਹੁਣ ਕੇ ਤੋਂ ਇਹਦਾ ਕੱਚਾ ਨਾਮ ਪੈਂਦਾ, ਹੁਣ ਕਹਿੰਦਾ ਵਲੌਗ ਨਹੀਂ ਸ਼ੂਟ ਕਰਨਾ।
ਓ ਯਾਰ ਕਰੋ ਨਾ ਚੱਜ ਨਾਲ।
ਉਹ ਰੁੱਸ ਗਿਆ। ਫੋਕਸ ਜਾਵੇ ਕੈਮਰਾ। ਆ ਦੇਖੋ,
ਉਹ ਤਾਂ ਤੇਰੇ ਚੰਗਾ ਹੀ ਕਰੂੰਗਾ ਤਾਂ ਦੇਖ ਲਿਆ ਆਪਾਂ।
ਇਧਰ ਥੋੜਾ ਕਲੋਜ਼ ਅਪ ਮਾਰੀ।
ਥੁੱਕ ਪੈ।
ਓਏ ਰੁਕ ਜਾਓ, ਪਤਾ ਨਹੀਂ ਹੋਇਆ ਨਹੀਂ।
ਉਹ ਲੀਕ ਤਾਂ ਨਹੀਂ, ਕੋਲੂ ਕੋਲੂ ਲੀਕ ਨਾ ਹੋ ਜਾਏ।
ਨਾ ਓਏ, ਇਦਾਂ ਨਾ ਕਹਿ, ਇਹ ਤਾਂ ਫੁਲਵਾਣਾ ਵਾ ਜ਼ਰੂਰ ਆਪਾਂ।
ਇਹ ਕੀ ਹੋ ਰਿਹਾ?
ਦਿਖਾ ਵੇ।
ਥੋੜਾ ਫੂਕ ਜ਼ੋਰ ਦੀ ਮਾਰੋ ਮਾੜਾ ਜਿਹਾ। ਥੋੜਾ ਜ਼ੋਰ ਵੀ ਵੱਧ ਲੱਗਦਾ।
ਉਹ ਯਾਰ
ਤੇਰੇ ਇੱਥੇ ਬੂਟ
ਲਾਓ ਲਾਓ,
ਥੋੜਾ ਜ਼ੋਰ ਨਹੀਂ, ਇੰਨਾ ਜ਼ੋਰ ਲੱਗਦਾ ਯਾਰ।
ਪੈਣਾ ਰੇਡੀ ਯਾਰ, ਇੱਥੇ ਹੀ ਬੂਟ ਪੈਣਾ ਤੇਰੇ।
ਵਾਹ ਯਾਰ।
ਨਵੇਂ ਸਾਲ ਤੇ ਭੁੱਲੂਗਾ।
K4 king ਵੀ ਤਾਂ ਹੋ ਸਕਦਾ, ਇਹ ਥੋੜਾ ਕੋਹਲੀ ਹੋ ਸਕਦਾ।
ਆਏ
ਕਿੰਗ ਵੀ ਤਾਂ ਹੁੰਦਾ ਵਾ।
ਕੋਲੂ, ਇਹ ਤਾਂ ਆਪਣਾ ਕਿੰਗ ਆ।
ਚਲੋ ਹੁਣ ਕਰੋ ਕੰਮ।
ਆ ਦੇਖਿਆ ਹੁਣ ਕੇਕ ਆ, ਹੁਣ ਇੱਕ ਆ ਵੇ।
ਫੁੱਲ ਫੁੱਲ ਬੁਲਾ। ਓ ਮੇਰੇ ਵਾਸਤੇ ਪੜਨਾ ਜਾਵੇ।
ਵੀਰੇ ਵੀਰੇ, ਉਹ ਕਰਨਾ ਪੈਣਾ ਉਹ ਕੁਝ, ਹੁਣ ਇਹਨੂੰ ਰੋਕਾ।
ਮਜ਼ਾ ਆ ਗਿਆ ਯਾਰ।
ਹੁਣ ਪਵਨ ਰੋਕਣਾ ਕਿੱਦਾਂ ਹੈ?
ਉੱਪਰੋਂ ਪਾਈਪ ਕੱਢ ਕੇ ਉਹਨੂੰ,
ਓਏ ਇਹਦਾ ਉਹ ਨਾਲਾ ਬੰਨਣਾ ਪੈਣਾ ਇੱਥੇ।
ਕੱਢੀ ਨਾ।
ਪਾਈ ਵੀਰੇ, ਪਾਈਪ ਕੱਢੋ ਫਟਾਫਟ।
ਪਾਈਪ ਕੱਢ ਦੇ ਚ ਨਾ, ਪਾਈਪ ਕੱਢ ਉਹ ਚ,
ਨਾਲਾ ਬੰਨ ਕੇ ਆਉਣਾ।
ਉਹ ਫਟ ਜਾਣਾ ਬਸ ਬਸ, ਪਾਈਪ ਕੱਢ ਦੇ, ਪਾਈਪ ਕੱਢੋ ਫਟਾਫਟ।
ਪਾਈਪ ਕੱਢ ਕੇ ਉਹ ਚ ਬੰਦ ਕਰ ਦੇ, ਬੰਦ ਕਰ ਦੇ ਉੱਥੋਂ ਦੀ ਹੁਣ ਦੱਬ ਕੇ।
ਥੁੱਕ ਲਾਣਾ ਪੈਣਾ ਇੱਥੇ।
ਓ ਇਹ ਕੀ ਜੀ ਆ?
ਵਾਓ,
ਇਹ ਟੰਗੋ
ਉਹ
ਬੇ ਫੜ
ਵਿੱਚ।
ਲਿਆ,
ਫੜਿਓ ਇਹਨੂੰ।
ਆ ਲੈ ਬ్రో,
ਉਹ ਥੰਬਨੇਲ ਕੱਢ ਲਈ ਇੱਥੇ।
ਕਿੰਗ ਆਫ the ਡੇ। ਉਹ ਇੱਥੇ ਥੰਬਨੇਲ ਆ ਜਾਣਾ ਘੈਂਟ।
ਆ ਜਾ, ਆ ਜਾ ਦੀਪ,
ਕੋਲ ਕੋਲ ਵੀਰੇ।
ਪਾਇਆ ਜੀ।
ਇੱਧਰ ਇਹ ਫੜਤਾ ਸੀ ਹੱਥ ਤੇ। ਸੁਰਿੰਦਰ ਭਾਈ
ਦੀਪ ਆ ਗਿਆ।
ਆਏ,
ਸੁਰਿੰਦਰ ਭਾਈ, welcome bro.
ਕੀ ਕੋਈ ਗੱਲ ਆ ਯਾਰ?
Welcome. ਕੇ
ਆਲੇ ਪੈਰੀ ਦਾ ਜਰਾ।
ਵੀਰੇ, ਉੱਥੇ ਬੈਠ, ਥੰਬਨੇਲ ਲੈਣਾ।
ਕੈਸੇ ਹੋ?
ਥੰਬਨੇਲ, ਥੰਬਨੇਲ।
ਇੱਥੇ ਬੈਠ ਜਾਓ ਨਾ, ਵੀਰ ਨੂੰ ਦੇ ਰਹੇ ਆ।
ਕੀ ਹੁਣ
ਕੀ ਲੱਗਦਾ ਵਾ, ਕੀ ਲੱਗਦਾ, ਕੀ ਹੋ ਰਿਹਾ ਵਾ ਇਸ ਵੇਲੇ?
ਕੇ ਫੋਰ ਗੋਲੂ, ਗੋਲੂ ਭਾਜੀ।
ਹੋ
ਆ ਵੀ ਫੜ ਲਓ,
ਹੈ ਹੈ
ਗਿਆ? ਕੋਈ ਬਤਾਏਗਾ ਮੁਝੇ?
ਆ ਵੀ ਫੜ ਲਓ। Happy party decoration.
ਨਹੀਂ ਨਹੀਂ, ਅੱਛਾ ਇੱਕ ਮਿੰਟ, ਇੱਕ ਮਿੰਟ।
Happy happy.
ਆਓ ਸੋਨੂ ਭਾਈ, ਕੀ ਲੱਗਦਾ ਕਿ ਅੱਜ ਕਿਉਂ ਆਪਾਂ ਇਕੱਠੇ ਹੋਏ ਆ? ਇਹ ਕੀ ਹੈ?
ਜਿਸ ਤਰ੍ਹਾਂ ਦੇ ਵਿੱਚ ਮੈਂ ਸੱਚੀ ਸ਼ਗਨ ਲੱਗਿਆ, ਸ਼ਗਨ ਸ਼ਗਨ ਪੈ ਗਿਆ।
ਅੱਜ ਮੰਗਣੀ ਹੋ ਗਈ। ਅੱਜ ਕੀ ਹੋ ਗਿਆ?
ਸ਼ਗਨ ਪੈ ਗਿਆ।
ਮੁੰਦਰੀ ਦੇਖ ਰਿਹਾ, ਕਿੱਧਰ ਗਈ ਮੁੰਦਰੀ?
ਲੁਕਾ
ਤਾਂ ਖੁਦ ਨਹੀਂ ਪਤਾ ਹੈ ਹੋ ਕੀ ਗਿਆ।
ਹੋਇਆ ਕੀ ਆ?
ਆ ਰਹੀ, ਆ ਰਹੀ।
ਖਾਸੀਅਤ ਕੀ ਆ ਅੱਜ ਕੱਲ?
ਉਹਦਾ ਖੁਦ ਨਹੀਂ ਪਤਾ ਹੋ ਕੀ ਗਿਆ ਵਾ।
ਅੱਜ ਕੁਦਰਤੀ ਯਾਰ ਮੇਰਾ ਮਨ ਨਾ ਪਤਾ ਨਹੀਂ ਕੀ ਗੱਲ, ਮੈਂ ਸਨੈਪਚੈਟ ਵੀ ਡਾਊਨਲੋਡ ਕਰ ਬੈਠਾ। ਮੈਂ ਕਿਹਾ ਅੱਜ ਕੁਝ ਸਟੋਰੀ ਦੇ ਦਾ।
ਅਮਨ ਵੀਰੇ ਦਾ
ਭਰਾਵਾ, ਚੱਲ ਸਵੇਰੇ ਕੇਕ ਲੈ ਜਾਂਦੇ ਕੰਟੈਂਟ ਵਾਸਤੇ।
ਉਹ ਭਰਾਵਾ, ਆ ਕੇ ਅੱਧੀ ਫਲਾਇਆ ਅਮਨ ਕਿਉਂ ਕਹਿ ਰਿਹਾ?
ਹੁਣ ਸਸਪੈਂਸ ਖਤਮ ਕਰ ਦਈਏ
ਹਾਂ ਯਾਰ,
ਹਾਂ,
ਹੈ।
ਕੇ ਫॉर ਕਿੰਗ।
ਦੂਸਰਾ ਮਾਮਾ, ਇੱਕ ਵਾਰੀ ਬੈਲੂਨ ਕੱਢ, ਸਸਪੈਂਸ ਖਤਮ ਕਰ ਦਿੰਦੇ ਆ। ਬਾਹਰ ਜਾ ਕੇ ਬੁਲਾ ਕੇ ਆਇਆ ਤਾਂ ਕਰ,
ਓਏ ਹਾਂ, ਕੀ
ਸੀਕ੍ਰੇਟ ਦਾ ਮੋਹ।
ਬਾਹਰ ਜਾ ਕੇ ਬੁਲਾ ਕੇ ਆ।
ਇਹ ਕੀ ਆ?
ਓਏ ਹਾਂ, ਕੀ ਗੱਡੀ।
ਆ ਕੀ ਆ
ਆਈ
ਨਹੀਂ ਨਹੀਂ, ਰੁਕ ਗਿਆ।
ਕਿੰਗ ਤਾਂ ਨਹੀਂ, ਹੌਲੀ ਹੌਲੀ ਕਰਕੇ ਕਿੰਗ ਕਰਨਾ ਇਹਨਾਂ ਨੇ।
ਇੱਕ ਮਿੰਟ, ਦੇਖਿਓ ਨਾ,
Let's see,
ਯਾਰ? ਕਰਦੇ ਕੀ ਪਏ ਆ?
ਦੇਖਿਓ ਨਾ, ਮਜ਼ਾ ਆਊਗਾ,
ਕਰਦੇ ਕੀ ਪਏ ਆ?
ਇਹ ਹੋ ਕੀ
ਦੇਖਿਓ ਨਾ।
let's see.
ਰਿਹਾ ਵਾ ਯਾਰ?
ਰਿਸ਼ਤਾ ਪੱਕਾ ਯਾਰ, ਮੈਂ ਤਾਂ ਘਰੇ ਵੀ ਗਿਆ ਆ।
Cameraman ਤਾਂ ਜਾ ਸਕਦਾ।
ਹਾਂ,
ਮੈਂ ਕਿਹਾ ਅਮਨ ਵੀਰ ਦਾ ਰਿਸ਼ਤਾ ਪੱਕਾ ਗਿਆ, ਮੈਂ ਆਨਾ ਖਾ ਪੀ ਕੇ।
ਦਿਖਾਓ ਯਾਰ ਮਾੜਾ ਜਿਹਾ, ਇੱਧਰ ਘੁੰਮੋ।
ਨਹੀਂ ਨਹੀਂ, ਰੁਕ ਜਾ, ਰੁਕ ਜਾ, ਸਰਪ੍ਰਾਈਜ਼ ਆ।
ਹੋਇਆ ਕੀ ਹੈ ਯਾਰ?
ਉਹ ਦੇਖ ਭਾਈ ਕਿੱਥੇ
ਦੱਸੋ ਯਾਰ, ਕੁਝ ਬਤਾਏਗਾ ਮੁਝੇ?
ਆ ਗਈ, ਆ ਗਈ।
ਕੋਈ ਬਤਾਏਗਾ ਮੁਝੇ ਹੁਆ क्या आज?
ਮੈਨੂੰ ਖੁਦ ਨੂੰ ਨਹੀਂ ਪਤਾ, ਮੈਨੂੰ ਖੁਦ ਨੂੰ ਨਹੀਂ
ਇਹਦੇ ਸਸਪੈਂਸ ਵਿੱਚ ਬੈਠੇ ਹੋਏ ਸਾਰੇ ਨੇ।
ਯਾਰ
ਪਤਾ ਹੈ ਕੀ ਆ ਇਹ।
ਉਹ ਆ ਗਿਆ, ਆ ਗਿਆ।
ਜਲਦੀ ਦੱਸੋ ਕੀ ਆ?
ਗੈਸ ਕਰੋ। ਉਹ ਬੁਲਾ ਰਿਹਾ ਬੈਲੂਨ, ਉੱਥੋਂ ਪਤਾ ਲੱਗ ਜਾਊਗਾ ਤੁਹਾਨੂੰ।
ਕੇ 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 ਕਿਉਂ ਆਇਆ?
ਇਹ ਇਹਦਾ ਨਾਮ ਆ, ਬਸ ਇੰਨਾ ਗੈਸ ਕਰ ਲੈਣਾ।
ਤੇ ਕੇ ਦੇ ਨਾਲ ਕੌਣ ਆਊਗਾ?
ਕੀ ਪਤਾ ਮੈਂ ਨਾ ਕੁਝ ਖੁਸ਼ਖਬਰੀ ਦੇਣੀ ਹੋਵੇ।
ਓਲੂ।
ਕੇ ਦੇ ਨਾਲ ਕੌਣ ਹੋਊਗਾ?
ਕੇ ਆਈ। ਓ ਇਹ ਕੀ ਹੋ ਗਿਆ?
ਕੇ ਵਨ ਨਹੀਂ, 1 ਕੇ ਇੱਧਰ ਵੜ।
ਓਏ, ਉਲਟਾ ਹੋ ਰਿਹਾ।
ਹੁਣ ਕਿਹਦੇ ਹੋ ਗਏ?
ਉਹ ਬੰਨ ਸਿੱਧਾ ਫੜੋ। ਉਹ ਬੰਨ ਸਿੱਧਾ, ਬੰਨ ਸਿੱਧਾ ਨਹੀਂ।
ਨਹੀਂ ਨਹੀਂ, ਉੱਥੇ ਓਏ ਵਨ
ਓਏ ਇਹਦੇ ਹੋ ਗਏ।
ਮੇਰੇ ਨਹੀਂ ਹੋ ਗਏ,
ਓਏ, ਬੰਨ
ਇੱਧਰ
ਮੇਰੇ
ਗਲਤ ਆ।
ਇੱਧਰ ਹੀ ਆ।
ਹੋ ਗਏ। ਦੇਖ, ਚੈੱਕ ਕਰੋ ਹੁਣ ਟੀਵੀ ਤੇ, ਦੇਖੋ ਮਾੜਾ ਟੀਵੀ ਤੇ ਇਹ
ਯਾਰ Punjabi Munde Vlogs
ਕੀ ਬਣ ਕੇ ਹੋਏ ਕਿਤੇ, ਮੈਨੂੰ ਪਤਾ ਲੱਗੇ।
ਇੱਧਰ ਕਰ ਯਾਰ। ਮੰਨ ਗਏ।
ਸਾਡੇ ਹੋ ਗਏ, ਤੁਹਾਡੇ ਹੋ ਗਏ, ਮੇਰੇ ਹੋ ਗਏ, ਵੀਰੇ ਦੇ ਹੋ ਗਏ।
ਸਾਰਿਆਂ ਦੇ ਹੋ ਗਏ, ਮੰਨ ਗਏ।
ਸਾਰਿਆਂ ਨੂੰ ਮਿਲਾ ਕੇ ਮੰਨ ਗਏ ਹੋ ਗਿਆ।
ਆਪਣੇ ਬਲੌਗ ਵਾਲੇ ਚੈਨਲ ਤੇ।
ਵਾਹ ਯਾਰ।
ਮਾੜਾ ਕੁ ਹੈ।
Punjabi Munde
ਇਹ ਕੀ ਆ?
ਉੱਥੇ ਇੱਕ ਮਿੰਟ ਦੇਖੀ ਫੋਨ ਦੀਦੀ ਤੇ।
ਦੇ ਬਣੇ।
1K view ਹੋ ਗਏ।
ਹਾਂ, ਮੰਨ ਕੇ ਵੀ ਹੋ ਗਿਆ।
ਬਣ ਕੇ ਵੀ ਉਹ
ਇਹ ਗੱਲ ਬਣੀ ਆ ਮੰਨ ਕਿਹਦੇ ਹੋਏ, ਕੀ ਹੋਇਆ ਵਾ?
ਦੱਸ ਦਈਏ ਫਿਰ, ਸਰਪ੍ਰਾਈਜ਼ ਕਲੋਜ਼ ਕਰ ਦਈਏ
ਕਿਹਦੇ ਹੋ ਗਏ?
ਕਰ ਦੋ ਬਾਈ।
ਹੈ। ਚੱਲ ਇੱਥੇ ਆ ਫਿਰ, ਤੂੰ ਤੋਂ ਹੀ ਦੇ ਕੇ
1K, 1000,
ਇੱਥੇ ਸਟੇਜ ਤੇ ਆਓ।
ਸਟੇਜ ਤੇ ਆ।
1000 ਦੀ ਲੁੱਟਦੇ ਤੁਸੀਂ।
ਇੱਕ ਯਾਰ ਪਹਿਲੇ ਹੋਇਆ ਕੰਮ।
ਪਵਨ, ਕੈਮਰਾ ਇਧਰ ਫਲੈਸ਼ ਕਰਕੇ ਮਾਰੀ, YouTube ਤੇ ਸਰਚ ਮਾਰ।
ਮੈਂ ਬੈਕ ਸਟੇਜ ਖੜਦਾ।
ਵਧਾਏ ਤਾਂ ਨਹੀਂ ਪੈਸੇ ਦੇ ਕੇ?
ਉਹ ਵੀਰੇ, ਮੇਰੀ ਤਾਂ
ਪੈਸੇ
ਇੱਥੇ ਆ ਕਰ।
ਓ ਯਾਰ।
ਉਹ ਚੈਨਲ ਕਦ ਬਣਾ ਲਿਆ ਓਏ?
ਅੱਗੇ ਦੇਖਾਂ ਨਾ, ਰੁਕ।
ਚੈਨਲ ਕਦ ਬਣਾਉਣਾ ਮੁੰਡੇ ਕਹਿੰਦੇ।
ਓਏ, ਆ ਕੀ ਹੋ ਗਿਆ? ਇੱਕ ਕੇ ਸਬਸਕ੍ਰਾਈਬਰ।
ਉਹ ਸਦਮੇ 'ਚ ਚਲੇ ਗਏ।
ਉਹ ਆ ਕੀ? ਇਹ ਕਿੱਦਾਂ ਹੋ ਗਿਆ? ਇਹ ਪੈਸੇ ਦੇ ਕੇ ਤਾਂ ਆਇਆ ਵੀਰੇ।
ਨਾ ਨਾ ਨਾ, ਓਏ, ਸ਼ੋਰਟਸ ਕੱਢੋ ਉਹਨੇ ਦੇ।
ਓਏ, ਕੇ ਉੱਡ ਗਿਆ, ਕੇ ਨਾ ਉੱਡ ਜਾਵੇ।
ਅੱਗੇ ਨੀਚੇ ਕਰ। ਇੱਥੇ ਵਿਊਜ਼ ਨਹੀਂ ਦਿਖਾ ਰਿਹਾ ਯਾਰ, ਵਿਊਜ਼ ਨਹੀਂ ਦਿਖਾ ਰਿਹਾ।
ਯਾਰ, ਫੋਨ ਕੱਢੋ, ਫੋਨ ਕੱਢੋ, ਫੋਨ ਕੱਢੋ।
ਫੋਨ ਕੱਢੋ, ਫੋਨ ਕੱਢ, ਫੋਨ ਤੇ ਸਰਚ ਕਰੋ,
ਆ ਫੋਨ ਕੱਢੋ ਕੋਈ।
ਯਾਰ ਆ ਬਣਾਇਆ ਕਦੋਂ ਆ?
ਫੋਨ ਤੇ ਸਰਚ ਕਰ।
ਇਹ ਕਦੋਂ ਹੋ ਗਿਆ?
ਇਹ 10 ਦਿਨਾਂ ਵਿੱਚ ਇਧਰ, 10 ਦਿਨਾਂ ਵਿੱਚ।
ਵਾਹ।
ਓਏ ਆ
ਪਵਨ, ਇੱਧਰ ਫੋਨ ਤੇ Record ਕਰ ਕਰੀ।
1K। ਯਾਰ, ਇਹ ਬੜਾ ਘੈਂਟ ਸਰਪ੍ਰਾਈਜ਼, ਕਿਸੇ ਨੇ ਅੰਦਾਜ਼ਾ ਵੀ ਨਹੀਂ ਲਾਇਆ ਸੀ,
ਸੋਚਿਆ ਨਹੀਂ ਨਾ, ਦੇਖਾ।
ਇਹਦਾ ਪਤਾ ਹੀ ਨਹੀਂ
ਸੋਚਿਆ ਤੱਕ ਨਹੀਂ।
ਤੋ ਗਾਇਸ, ਅਗਲੀ ਵੀਡੀਓ ਪੇਮੈਂਟ ਦੀ ਪਾਵਾਂਗੇ।
ਕਿੰਨੇ?
ਚੈਨਲ ਮੋਨੀਟਾਈਜ਼ ਹੋ ਗਿਆ।
ਸਰਚ ਕਰੋ
ਯਾਰ, ਕਰੋ ਫਟਾਫਟ।
ਉਹ ਅੰਕਲ ਨੇ ਰੋਟੀ ਖਾਣੀ ਆ, ਜਾਓ ਬਾਹਰ।
YouTube ਤੇ,
ਨਹੀਂ, ਉਹ ਕਰੋ ਵੀਰੇ, ਕਰੋ।
ਕੋਈ ਨਾ, ਕੋਈ ਗੱਲ ਨਹੀਂ।
YouTube search ਮਾਰੋ,
ਕਿਹੜੀ ਹਿੱਟ ਗਈ ਹੈ ਵੀਰੇ?
ਭਰਾਵਾ ਕੀ
ਦੇਖੋ ਤੁਸੀਂ।
ਉਸ ਬੰਦਾ ਹੀ ਹਿੱਟ ਚੱਲ ਗਿਆ ਏ
ਆਹ ਵਾਲੀ ਗਈ ਆ।
ਇੱਕ ਮਿੰਟ, ਹੁਣੇ ਵਿਊਅਰਸ਼ਿਪ ਦਿਖਾਵਾਂ ਮੈਂ ਪਵਨ।
ਹੋ ਗਿਆ।
ਦਿਲਜੀਤ ਦੀ ਗਈ ਹੋਣੀ ਪੱਕਾ।
10 ਦਿਨਾਂ ਦੇ ਵਿੱਚ 1 ਮਿਲੀਅਨ ਵਿਊਅਰਸ।
ਨੀਚੇ ਕਰੋ।
ਉਹ
10 ਦਿਨਾਂ ਦੇ ਵਿੱਚ
ਬੈਠ।
1 ਮਿਲੀਅਨ ਲੋਕਾਂ ਨੂੰ,
1 ਮਿਲੀਅਨ,
ਮਿਲੀਅਨ, 10 ਲੱਖ।
10 ਲੱਖ ਮਤਲਬ।
10 ਲੱਖ ਬੰਦੇ ਦੇਖ ਲਿਆ, ਵਧੀਆ ਗੱਲ ਆ।
ਓਏ, ਵਿੱਚ ਨਾ ਹੱਥ ਦੋ
ਦਿਖਾ ਵੈਸੇ।
ਕਿੱਥੇ ਆਇਆ,
1K
ਯਾਰ,
ਮੈਨੂੰ ਲੱਭ ਨਹੀਂ
ਆ
1K ਮੇਰੇ ਤਾਂ
ਰਿਹਾ।
ਦੇਖ,
7 ਲੱਖ।
ਮੈਂ 2 ਲੱਖ ਲੋਕਾਂ ਨੇ ਦੇਖੀ ਆ ਵਾਲੀ।
ਤੇਰੀ ਵੀਡੀਓ ਸਰ ਚਲਾਇਆ ਕਦੋਂ ਆਇਆ, ਪਤਾ ਲੱਗੇ।
1000,
9 ਆ ਦੇਖ,
9 ਮਿਲੀਅਨ, 9
ਓ,
9 ਲੱਖ।
ਮਿਲੀਅਨ, 9 ਲੱਖ ਬੰਦਿਆਂ ਨੇ ਦੇਖ ਲਿਆ। ਚਲੋ ਜੀ।
ਉਹ ਵੀ ਦੇਖੋ, 1 ਨਵੰਬਰ ਨੂੰ ਸਟਾਰਟ ਹੋਇਆ ਚੈਨਲ, ਡੇਢ ਮਹੀਨੇ ਚ ਮੋਨੀਟਾਈਜ਼।
ਤੇ ਬਸ ਲਾਸਟ 10 ਦਿਨਾਂ ਵਿੱਚ ਸ਼ੋਰਟਸ ਪਾਏ। ਕਿੱਧਰ ਲੱਗਾ ਇਹ ਮੁੰਡੇ ਦੀ ਮਿਹਨਤ
ਓਏ,
ਵੀਰਾ ਹੁਣ ਖੁਸ਼ ਹੋ ਗਿਆ ਯਾਰ, ਵੀਰਾ ਹੁਣ ਖੁਸ਼ ਹੋਇਆ, ਪਹਿਲੇ ਖੁਸ਼ ਹੀ ਨਹੀਂ ਸੀਗਾ ਵੀਰਾ।
ਆ ਜਾਓ ਵੀਰੇ, ਆ ਤੁਹਾਡਾ ਵਾ ਵੰਡ ਕੇ ਆ ਲਓ।
ਬਣ ਗਏ।
ਬਸ ਉਧਰ ਚਲੋ, ਉਧਰ ਚਲੋ।
ਆ ਜਾਓ, ਆ ਜਾਓ,
ਵੀਰੇ ਭਾਈ, ਤੁਹਾਡਾ ਵਾ ਚੈਨਲ, ਤੁਹਾਡਾ ਨਹੀਂ ਹੈ।
ਆਇਆ ਓਏ, ਆ ਜਾਓ।
ਆ ਜਾਓ।
ਬੇਟਾ ਦੇਖੋ, ਓਏ
ਆ ਕੇਕ ਦਾ ਮਜ਼ਾ ਯਾਰ, Punjabi Munde.
ਆ ਇੱਕ ਮਿੰਟ, ਇੱਕ ਮਿੰਟ।
ਬਈ, ਸਾਰੀ ਮਿਹਨਤ ਆ ਬੰਦੇ ਦੀ ਆ, ਐਡੀਟਿੰਗ ਤੋਂ ਲੈ ਕੇ ਮੈਨੇਜਮੈਂਟ ਤੱਕ।
ਇੱਧਰ ਹੋਇਓ।
ਓਏ,
ਉਹ ਦੇਖੋ।
ਉਹ ਜਾ ਬੰਨ ਕੇ
ਓਏ, ਇਹਨੂੰ ਥੋੜੀ
ਉਹ ਬੰਨ ਕੇ ਫੜ ਕੇ ਰੱਖਿਓ, ਬੰਨ ਕੇ ਫੜ ਕੇ ਰੱਖਿਓ।
ਅੰਕਲ ਨੂੰ ਟੈਂਟ ਮਿਲ ਗਿਆ ਵੀਰਾ, ਟੈਂਟ।
ਆਪ ਜੀ ਉਲਝੀ ਜਾਂਦੇ ਆ, ਆਪ ਜੀ ਉਲਝੀ ਜਾਂਦੇ ਆ, ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
10K।
1K ਕਰਨਾ, K1 ਕਰਨਾ।
ਯਾਰ ਇੱਧਰ ਫੜੋ, ਇੱਧਰ ਕੇਕ ਵਿੱਚ ਆਵੇ।
3 2 1 ਗੋ।
ਆ ਸੁਣੇ।
Happy 1K on YouTube.
1K YouTube channel, please subscribe, share,
ਵੜ ਕੇ YouTube.
ਬਸ ਓਏ ਬਸ, ਖਲਾਰਾ ਨਹੀਂ ਪਾਉਣਾ।
comment, like.
ਐਟਸੈਟਰਾ।
ਪਹਿਲਾਂ ਤਾਂ ਯਾਰ ਹਾਂ, ਉਧਰ ਹੀ ਆ ਰਿਹਾ ਸੀਗਾ।
ਪਹਿਲਾਂ ਪਵਨ ਬਾਈ ਨੂੰ।
ਪਹਿਲਾਂ ਪੌਣ ਬਾਈ ਵੱਲ ਜਾਓ।
ਕੈਮਰਾਮੈਨ ਨਾ ਬਣਾਈ।
ਸਾਡਾ ਤਾਂ ਵੀਰਾ,
ਪਵਨ ਕਿਉਂਕਿ ਕੈਮਰੇ 'ਚ ਨਹੀਂ ਆ ਰਿਹਾ,
ਹਾਂ, ਜਿਹੜਾ
ਉਹ ਕੈਮਰੇ ਤੇ ਲਾ ਦੇ,
ਸਾਡਾ ਕੈਮਰਾ
ਬਹੁਤ ਜ਼ਰੂਰੀ ਆ।
ਕੈਮਰੇ ਤੇ ਲਾ ਦੇ।
ਕਿਉਂਕਿ ਮੈਂ ਦੱਸਦਾ ਇੰਨੀ ਕੰਸਿਸਟੈਂਸੀ ਲਈ ਪ੍ਰੇਰਿਤ ਕੀਤਾ ਸੀ ਆਪਾਂ ਨੂੰ। 10 ਦਿਨ ਤੋਂ ਲਗਾਤਾਰ ਆਪਾਂ ਕੰਟੈਂਟ ਪਾਇਆ।
ਹਾਂ,
ਬਸ ਓਏ, ਹੁਣ ਆ ਬਰੀ ਰੱਖ ਥੋੜਾ।
ਇੱਕ ਮਿੰਟ, ਇੱਕ ਮਿੰਟ, ਕਿਉਂਕਿ ਗਾਇਸ 10 ਦਿਨਾਂ ਤੋਂ ਕੰਟੈਂਟ ਲਗਾਤਾਰ ਪਾਇਆ। ਹਜੇ ਪਿੱਛੇ ਜਿਹੜਾ ਬਿਹਾਈਂਡ ਦਾ ਸੀਨ ਆਪਣੀ ਵੀਡੀਓ ਰਿਕਾਰਡ ਕਰ ਰਿਹਾ ਪਵਨ, ਇਹਨੇ ਕਿਹਾ ਸੀ ਕਿ ਰੈਗੂਲਰ ਪਾਵੋ, ਤੇ ਪਿਛਲੇ 10 ਦਿਨ ਤੇ ਅਸੀਂ ਰੈਗੂਲਰ ਸ਼ਾਰਟਸ ਪਾਈਆਂ ਐਂਡ ਦੇਖਦੇ ਦੇਖਦੇ 1 ਮਿਲੀਅਨ ਲੋਕਾਂ ਨੂੰ ਰੀਚ ਕੀਤਾ ਵਾ ਪਿਛਲੇ 10-12 ਦਿਨਾਂ ਦੇ ਵਿੱਚ।
ਸਹੀ ਗੱਲ ਆ, ਬਹੁਤ ਵਧੀਆ, ਬਹੁਤ ਵਧੀਆ।
ਇਸ ਲਈ ਕਲੈਪਿੰਗ।
ਕਲੈਪਿੰਗ। ਐਂਡ ਦੂਸਰੇ ਨੰਬਰ ਤੇ ਪਵਨ ਨੂੰ ਤਾਂ ਮਿਲਾਤਾ, ਇਹ ਹੈਗਾ ਆਪਣਾ ਅਮਨ ਬਾਈ।
ਵੀ ਦੱਸੋ ਕਿੱਦਾਂ ਲੱਗਿਆ?
ਹਾਂ, ਤੇ ਮੈਨੂੰ ਬਹੁਤ, ਮੈਂ ਸ਼ੌਕ ਹੋ ਗਿਆ ਵਾ, ਮੈਂ ਸ਼ੌਕ ਹੋ ਗਿਆ ਪੂਰਾ।
ਇਹ ਹੈਗਾ ਆਪਣਾ ਐਡੀਟਿੰਗ। ਇੱਕ ਮਿੰਟ, ਇੱਕ ਮਿੰਟ, ਹੁਣ ਥੋੜਾ ਬੋਲੀਏ, ਸ਼ੌਕ ਹੋ ਗਿਆ। ਇਹ ਮੁੰਡਾ ਮਤਲਬ ਬਹੁਤ ਚਿਰ ਤੋਂ ਕਰ ਰਿਹਾ ਸੀ ਐਡੀਟਿੰਗ
10
ਵੀਰੇ ਸੁੱਤਾ ਪਿਆ
ਵਗੈਰਾ,
ਸਾਲ, 10 ਸਾਲ।
ਸੀਗਾ।
10 ਸਾਲ ਤੋਂ। ਤੇ ਕਹਿੰਦਾ ਸੀ, ਇੱਕ ਮਿੰਟ, ਇੱਕ ਮਿੰਟ, ਤੇ ਕਹਿੰਦਾ ਸੀ, ਪ੍ਰਭ ਯਾਰ ਮੇਰੀ ਹਿੰਮਤ ਟੁੱਟ ਰਹੀ ਆ, ਵਿਊਜ਼ ਨਹੀਂ ਆ ਰਹੇ। ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ, ਤੈਨੂੰ ਸਰਪ੍ਰਾਈਜ਼ ਦੇਵਾਂਗੇ ਅੱਜ ਦੇਖਦਾ। ਕਿੱਦਾਂ ਲੱਗ ਰਿਹਾ?
ਵੀਰੇ ਅਸੀਂ ਨੀਂਦ ਉਡਾਤੀ, ਸੁੱਤਾ ਪਿਆ ਸੀ, ਨੀਂਦ ਉਡਾਤੀ।
ਐਡੀਟਰ, ਐਡੀਟਰ ਲਈ
ਮੈਂ ਸ਼ੌਕ ਹੋ ਗਿਆ, ਮੈਂ ਸ਼ੌਕ ਹੋ ਗਿਆ ਪੂਰਾ।
ਐਂਡ ਆ ਮੁੰਡੇ ਹੈਗੇ ਆਪਣੇ ਵਲੋਗ ਦੇ ਚਿਹਰੇ, ਬ੍ਰਾਈਟਰ ਸਟਾਰ, ਬ੍ਰਾਈਟਰ ਸਟਾਰ।
ਅਸੀਂ ਤਾਂ ਭਰਾਵਾ ਹੈਗੇ ਹੀ ਅਸੀਂ ਆ, ਜਲਦੀ ਸਾਡੇ ਕਰਕੇ ਆ।
ਐਂਡ ਇਹ ਹੈਗਾ ਜਿਹੜੇ
ਇਹ ਬੇਇੱਜ਼ਤੀ ਕਰਾਉਂਦਾ, ਇਹਦੀ ਬੇਇੱਜ਼ਤੀ ਹੁੰਦੀ।
ਮੈਂ ਕਹ ਲਓ ਆਲ ਓਵਰ, ਆਲ ਓਵਰ।
ਇਹ ਮੇਰੀ ਕੋਈ ਨਾ ਮੇਰੀ ਕਰਦੇ ਨੇ।
ਇਹਨਾਂ ਬਗੈਰ ਵਲੋਗ ਦਾ ਹਾਸਾ ਨਹੀਂ ਪੈਂਦਾ। ਇਹ ਆਪਣਾ ਸਿੰਗਰ ਵੀ ਹੈਗਾ ਆਪਣੇ ਕੋਲ।
ਇਹ ਨਹੀਂ ਹੁੰਦਾ।
ਹਾਂ, ਹਾਂ,
ਸਾਰੇ ਰੱਖੇ ਹੋਏ ਆ, ਡਾਂਸਰ, ਸਿੰਗਰ, ਐਕਟਰ।
ਬਾਕੀ ਸਿਮਰ ਦੇ ਨਾਲ ਤੁਹਾਨੂੰ ਮੈਂ ਪਹਿਲੇ ਮਿਲਵਾਤਾ ਸੀ, ਕਿਉਂਕਿ ਉਹ ਹਜੇ ਨਹੀਂ ਸੀ, ਉਹਨੂੰ ਮੈਂ ਪਹਿਲੇ ਦੱਸਤਾ ਸੀ, ਤੁਹਾਨੂੰ ਜਿਵੇਂ ਪਤਾ ਹੀ ਆ।
ਤੇ ਸਭ ਤੋਂ ਜ਼ਰੂਰੀ ਸਾਡਾ ਆਸ਼ਕ,
ਬਾਕੀ ਸਭ ਤੋਂ ਪਰ ਤੁਹਾਨੂੰ
ਸਾਡਾ ਆਸ਼ਿਕ,
ਆਸ਼ਿਕ,
ਪਤਾ,
ਓਏ ਓਏ,
ਪੰਜਾਬੀ ਮੁੰਡਿਆਂ ਦਾ ਆਸ਼ਿਕ।
ਉਹ ਤੀਵੀਂ ਬਾਜੀ, ਸਾਡਾ ਤੀਵੀਂ ਬਾਜ।
ਆਸ਼ਿਕ, ਸਾਡਾ ਆਸ਼ਿਕ।
ਚਲੋ ਹੁਣ ਖਾ ਲਈਏ।
ਮੇਰੇ ਚਮਚ ਤਾਂ ਲੈ ਕੇ ਆਓ।
ਹੁਣ ਬਾਬੂ ਖਾ ਲਾ, ਬਾ ਖਾ ਲਾ ਤੂੰ।
ਚਮਚ ਜੂਠਾ ਹੋ ਜਾਣਾ।
ਸੋ ਆਪਣਾ ਮੁੰਡਾ ਘਰੇ ਦੇਣ ਚੱਲਾ ਕੇਕ, ਖੁਸ਼ੀ ਜ਼ਾਹਿਰ ਕਰਨ। ਦੱਸ ਵੀ ਕਿਉਂ?
ਇਹ ਕੇਕ ਕੱਟਿਆ, ਸਾਡੇ YouTube ਦੇ 1K subscriber ਪੂਰੇ ਹੋ ਗਏ ਨੇ।
ਅੱਛਾ, ਤਾਂ ਕੱਟਿਆ।
ਹਾਂਜੀ, ਹਾਂ।
ਉਹ ਤੇ ਮੈਂ ਖਾਣਾ ਹੀ, ਮੈਂ ਰੋਟੀ ਖਾਣੀ ਆ।
ਚਲੋ ਮਾੜਾ ਮੋਟਾ ਖਾ ਲਓ, ਜਿੰਨਾ ਹੈਗਾ ਖਾ ਲਓ। ਚਮਚਾ ਦਿਓ ਮੈਨੂੰ ਇੱਕ।
ਹੱਥ ਨਾਲ ਖਾ ਲਓ।
ਹੱਥੋਂ ਨਾਲ ਤੇ
ਹੱਥਾਂ ਨਾਲ ਖਾਓ।
ਤੁਹਾਨੂੰ ਲੈ ਕੇ ਨਹੀਂ ਆਇਆ? ਤੁਹਾਨੂੰ ਐਡਾ ਵੱਡਾ ਸਰਪ੍ਰਾਈਜ਼ ਹੈ, ਤਾਂ ਵੀ ਕੇਕ ਖਾਣਾ ਸੀ ਯਾਰ।
ਨਹੀਂ ਖਾ ਲੈਂਦੇ ਯਾਰ ਫਿਰ। ਵਾਹ,
ਇਹ ਇਹਨੂੰ ਪਤਾ ਸੀ, ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ।
ਮੈਨੂੰ ਤਾਂ ਚੀਜ਼ਾਂ ਹੀ ਉਹ ਪਤਾ ਲੱਗਦੀਆਂ ਜਿਹੜੀ ਲੋਕ ਛੁਪਾਉਂਦੇ ਆ। ਵੈਡਨਸਡੇ ਨੂੰ 300 ਸਬਸਕ੍ਰਾਈਬਰ ਸੀਗੇ ਤੇ ਵੈਡਨਸਡੇ 4 ਦਿਨ ਬਾਅਦ 1000 ਚੈਨਲ ਮੋਨੀਟਾਈਜ਼ ਤੇ ਪੈਸੇ ਬੈਂਕ 'ਚ।
ਅੱਛਾ। ਉਹ ਜਾ ਓਏ, ਤੋੜ ਜ਼ਿਆਦਾ ਮਾਰਦੀ ਓਏ, ਉਹ ਜ਼ਿਆਦਾ ਹੋ ਗਿਆ ਇਹ, ਬਸ ਬਹੁਤ ਆ, ਉਹ ਜ਼ਿਆਦਾ ਕਰ ਗਿਆ ਤੂੰ ਇਹ।
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ, ਸੌਰੀ। ਆ ਬੜਾ ਸ਼ੌਕ।
ਕਿਹੜੀ ਵੀਡੀਓ ਤੇ ਆਇਆ ਆਪਣੇ ਸਭ ਤੋਂ ਜ਼ਿਆਦਾ ਲਾਈਕ?
ਆਹ ਵਾਲੀ 41,000।
ਕਿੰਨੇ ਆਏ ਆ?
ਓ 41,000 ਲਾਈਕਸ,
41,000।
ਬਹੁਤ ਵਧੀਆ।
8 ਲੱਖ ਵਿਊ।
ਗਾਲਾਂ ਵੀ ਪਈਆਂ ਕਈ।
ਇਹ ਗਾਣਾ ਯਾਰ, ਹੁਣ ਜੇ ਆਪਾਂ ਕੰਮ ਕਰਾਂ ਗਾਣਾ ਤਾਂ ਹੀ ਨਹੀਂ
ਨਹੀਂ ਨਹੀਂ, ਇੱਕ ਦੋ ਨੈਗੇਟਿਵ ਕਮੈਂਟ ਵੀ ਆ, ਨੈਗੇਟਿਵ ਕਮੈਂਟ ਵੀ ਆਉਂਦੇ ਆ।
ਉਹਨੂੰ ਮੈਂ
ਬਾਈ।
ਆ ਸਾਲ ਜਾਂਦੇ ਜਾਂਦੇ 1K ਹੋ ਗਿਆ ਹੈ।
ਇਹਨੂੰ ਮੁਬਾਰਕਾਂ ਜ਼ਿਆਦਾ ਨੇ, ਇਹਨੂੰ ਮੁਬਾਰਕਾਂ, ਇਹਦੀ ਮਿਹਨਤ ਵੀ ਜ਼ਿਆਦਾ ਲੱਗੀ ਆ।
ਚਲੋ ਸਾਲ 'ਚ ਕੁਛ ਤਾਂ ਅਚੀਵ ਕੀਤਾ ਯਾਰ,
ਹਾਂ, ਚੱਲ ਸਹੀ ਗੱਲ ਆ ਵੈਸੇ,
ਸਹੀ ਗੱਲ ਹੈ,
ਵਧੀਆ ਚੜਿਆ ਸਾਲ।
ਚੱਲ
ਏਦਾਂ ਨਹੀਂ ਜਾਣ ਦਿੱਤਾ ਸਾਲ।
ਏਦਾਂ ਨਹੀਂ ਆਣਾ। ਮੈਂ ਸੋਚਿਆ ਸੀ ਯਾਰ ਮਾਈਲਸਟੋਨ ਇੱਕ ਤਾਂ ਹਿੱਟ ਕਰਨਾ।
ਗੱਲ ਸੁਣ,
ਬਹੁਤ ਵਧੀਆ ਲੱਗਿਆ ਯਾਰ।
ਕੁਛ ਕਹਿਣਾ ਚਾਹੇਗਾ
ਲਾਸਟ ਰਿਵਿਊ
ਲੱਗਾ ਸ਼ੌਕਿੰਗ
ਕਹਿਣਾ ਚੰਗਾ, ਤਰੱਕੀਆਂ ਕਰੋ ਯਾਰ। 10K ਹੋਣਾ, ਫਿਰ 1 ਲੱਖ ਹੋ ਜਾਣਾ, ਫਿਰ 1 ਮਿਲੀਅਨ ਹੋ ਜਾਣਾ, ਫਿਰ 10 ਮਿਲੀਅਨ ਹੋ ਜਾਣਾ।
ਸਾਰੇ ਮਿਲ ਕੇ? ਹਾਂ ਲੱਗ।
ਤੇ ਮੂੰਹ 'ਚ ਕੀ
ਅਮਨ ਭਾਈ, ਤੂੰ ਕੁਛ ਕਹਿਣਾ ਚਾਹੇਗਾ?
ਮੇਰੇ ਮੈਨੂੰ ਤਾਂ ਸ਼ੌਕਿੰਗ ਲੱਗਿਆ। ਹੁਣ 5 5K ਦਾ ਆਪਾਂ ਕਰਾਂਗੇ ਹੁਣ।
ਪਵਨ, ਤੂੰ ਵੀ ਬੋਲ ਦੇ ਕੁਛ, ਤੇਰੀ ਵੀਡੀਓ ਤਾਂ ਨਹੀਂ ਜਾ ਸਕਦੇ।
ਹਾਂ।
ਨਹੀਂ, ਬਹੁਤ ਬਹੁਤ ਵਧੀਆ ਲੱਗਿਆ।
ਪੂਰਾ
ਮਜ਼ਾ ਆ ਗਿਆ ਨਾ
ਆਇਓ।
ਸ਼ੌਕਿੰਗ ਲੱਗਿਆ, ਸ਼ੌਕਿੰਗ,
ਸਰਪ੍ਰਾਈਜ਼?
ਹਾਂ ਹਾਂ, ਬਿਲਕੁਲ ਬਿਲਕੁਲ।
ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਸੀਗਾ।
ਚਲ ਓਕੇ, ਹੁਣ ਚੱਲਦੇ ਆਪਾਂ ਘਰੇ।
10 ਵੱਜ ਗਏ ਰਾਤ ਦੇ।
ਠੀਕ ਹੈ ਵੀਰੇ।
ਪਰਸੋਂ ਪੇਪਰ ਆ ਬਾਬੇ, ਚੈਨਲ ਮੋਨੀਟਾਈਜ਼ ਕਰ ਰਿਹਾ ਵਾ।
ਓਕੇ।
ਉਹ ਘਰ ਦੇ ਲੋਕਾਂ ਪੜ੍ਹਾਈ ਦਾ ਕੀ ਆ, ਪੈਸੇ ਹੀ ਆ ਨਾ।
ਠੀਕ ਆ, ਖੁਸ਼ ਆ?
ਕੀ ਆ, ਕੀ ਆ, ਇੱਕ ਹੀ ਆ।
ਮੋਸ਼ਾ ਮੈਂ ਥੋੜਾ ਸ਼ੌਕ ਹੋਇਆ ਪਿਆ ਪੂਰਾ।
ਚਲੋ ਵੀ ਅੱਜ ਸੋਇਓ ਨਾ, ਪੂਰੀ ਰਾਤ ਐਡਿਟ ਕਰਿਓ।
ਉਹ ਅੱਜ ਤਾਂ ਮੈਚਿੰਗ ਕਰਕੇ ਬੈਠਾ ਵੀਰੇ ਮੇਰੇ ਨਾਲ। ਸਹੀ ਸੀ, ਸਹੀ ਸੀ।
ਕਰਦੇ।
ਉਹ ਕਹਿੰਦੇ ਆ ਗਏ ਪੰਜਾਬੀ ਮੁੰਡੇ, ਛਾ ਗਏ ਪੰਜਾਬੀ ਮੁੰਡੇ। ਉਹ ਕਹਿੰਦੇ ਅੱਜ ਟੂਡੇ ਟੂਡੇ ਉਹ 1K ਕਰਾ ਗਏ ਪੰਜਾਬੀ ਮੁੰਡੇ।
ਅੱਛਾ ਜੀ, ਅੱਛਾ ਜੀ, ਆਏ।